ਪੰਜਾਬੀਓ, ਕਿਸੇ ਸਮੇਂ ਪੰਜਾਬ ਨੂੰ ਰੰਗਲਾ ਪੰਜਾਬ ਕਿਹਾ ਜਾਂਦਾ ਸੀ। ਪੰਜਾਬ ਦੇ ਲੋਕ ਖੁਸ਼ਹਾਲ ਹੈਗੇ ਸੀ। ਜੈ ਜਵਾਨ ਜੈ ਕਿਸਾਨ ਦਾ ਨਾਰਾ ਖੁਸ਼ ਦੇ ਨਾਲ ਜਿਹੜਾ ਖੁਸ਼ੀ ਦੇ ਨਾਲ ਲਗਾਇਆ ਜਾਂਦਾ ਸੀ, ਕਿਉਂਕਿ ਲੋਕ ਹੀ ਬੜੇ ਖੁਸ਼ ਰਹਿੰਦੇ ਸੀ। ਲੇਕਿਨ ਅੱਜ ਕੱਲ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਕਿ ਜਿੱਥੇ ਕਿ ਇਹੋ ਜਿਹੇ ਹਾਦਸੇ ਲਗਾਤਾਰ ਹੁੰਦੇ ਪਏ, ਜਿਹਨੂੰ ਦੇਖ ਕੇ ਪੰਜਾਬ ਦੇ ਲੋਕ ਜਿਹੜੇ ਹੈਗੇ ਨੇ ਉਹ ਹੁਣ ਹਮੇਸ਼ਾ ਡਰ ਦੇ ਸਾਏ ਦੇ ਵਿੱਚ ਜੀਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਗਿਆ। ਖੰਨੇ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਜਿਊਲਰ ਆਪਣੀ ਦੁਕਾਨਦਾਰੀ ਕਰਦਾ ਸੀ ਪਰਿਵਾਰ ਨੂੰ ਚਲਾਉਣ ਲਈ। ਇੱਕ ਦੋ ਨੌਜਵਾਨ ਜਿਹੜੇ ਹੈਗੇ ਆ, ਨਸ਼ੇੜੀ ਕਹਿ ਲਓ ਜਾਂ ਗੈਂਗਸਟਰ ਕਹਿ ਲਓ ਜਾਂ ਫਿਰ ਮਸਟੰਡੇ ਕਹਿ ਲਓ, ਇਹਨਾਂ ਵੱਲੋਂ ਤਾਬੜਤੋੜ ਦੇ ਗੋਲੀਆਂ ਸ਼ਰੇਆਮ ਦੁਕਾਨ ਤੋਂ ਬਾਹਰ ਹੀ ਦੁਕਾਨ ਦੇ ਅੰਦਰ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਚਾਰ ਗੋਲੀਆਂ ਦੇ ਰਾਉਂਡ ਦੱਸੇ ਜਾ ਰਹੇ ਹੈਗੇ ਆ ਫਾਇਰ ਕੀਤੇ ਇਹਨਾਂ ਵੱਲੋਂ, ਲੇਕਿਨ ਕਾਨੂੰਨ ਵਿਵਸਥਾ ਕਿੱਥੇ ਨਜ਼ਰ ਆਉਂਦੀ ਪਈ ਹੈਗੀ ਆ? ਇਹ ਸਵਾਲ ਜਿਹੜਾ ਲੋਕ ਵੀ ਚੁੱਕਦੇ ਪਏ ਨੇ ਪ੍ਰਸ਼ਾਸਨ ਉੱਤੇ ਔਰ ਵੱਡੇ ਲੀਡਰਾਂ ਉੱਤੇ ਵੀ ਸਵਾਲ ਚੁੱਕਦੇ ਪਏ ਨੇ ਕਿ ਸਰਕਾਰਾਂ ਕੀ ਕਰਦੀਆਂ ਪਈਆਂ ਹੈਗੀਆਂ, ਜਿੱਥੇ ਆਮ ਇਨਸਾਨ ਨੌਜਵਾਨ ਜੇ ਕਿਸੇ ਦਾ ਬਾਈਕ ਦੀ ਕਾਗਜ਼ ਪੱਤਰ ਘੱਟ ਹੋਵੇ ਤੇ ਅਗਲਾ ਪੁਲਿਸ ਵਾਲਿਆਂ ਨੂੰ ਦੇਖ ਕੇ ਤੇ ਗਲੀਆਂ ਹੀ ਬਦਲ ਦਿੰਦਾ, ਚਾਹੇ ਚਾਰ ਕਿਲੋਮੀਟਰ ਦੂਰ ਤਾਂ ਨਹੀਂ ਉਹਨੂੰ ਆਪਣੀ ਮੰਜ਼ਿਲ ਤੱਕ ਪਹੁੰਚਣਾ ਪੈ ਜਾਵੇ ਕਿ ਜਾਂ ਦੂਰ ਉਹਨੂੰ ਪ- ਪੈ ਜਾਵੇ, ਲੇਕਿਨ ਉਹ ਗਲੀਆਂ ਗਲੀ ਹੋ ਜਾਂਦਾ ਗਾ। ਕਿ ਜਿਹੜੇ ਇਹ ਲੋਕ ਸ਼ਰੇਆਮ ਨਸ਼ੇੜੀ ਹਥਿਆਰ ਲੈ ਕੇ ਘੁੰਮਦੇ ਪਏ ਨੇ, ਸ਼ਰੇਆਮ ਚਿੱਟਾ ਵੇਚੀ ਜਾ ਰਹੇ ਹੈਗੇ ਨੇ ਕਿ ਜਾਂ ਫਿਰ ਲੁੱਟਾਂ ਖੋਹਾਂ ਸ਼ਰੇਆਮ ਕਰੀ ਜਾ ਰਹੇ ਹੈਗੇ ਆ, ਕੀ ਇਹਨਾਂ ਨੂੰ ਡਰ ਨਹੀਂ? ਕੀ ਇਹਨਾਂ ਕੋਲੋਂ ਮਿਸਟਰ ਇੰਡੀਆ ਵਾਂਗ ਕੋਈ ਘੜੀ ਹੱਥ ਵਿੱਚ ਆ ਗਈ ਹੈਗੀ ਹੈ ਕਿ ਜਦੋਂ ਇਹ ਵਾਰਦਾਤ ਕਰਦੇ ਨੇ ਉਸ ਤੋਂ ਬਾਅਦ ਘੜੀ ਹੱਥ ਤੇ ਲਗਾ ਕੇ ਤੇ ਗਾਇਬ ਹੋ ਜਾਂਦੇ ਨੇ? ਕਿ ਕੀ ਇਹਨਾਂ ਦੇ ਕੋਲੋਂ ਸ਼ਕਤੀਮਾਨ ਜਿੰਨੀ ਪਾਵਰ ਆ ਗਈ ਕਿ ਉਂਗਲੀ ਤਾਂਹ ਖੜ ਕੇ ਵਾਰਦਾਤ ਕਰਨ ਤੋਂ ਬਾਅਦ ਗਾਇਬ ਹੋ ਜਾਂਦੇ ਨੇ? ਇਹ ਲੋਕ ਹੁਣ ਮੰਗ ਕਰਦੇ ਪਏ ਨੇ ਪੰਜਾਬ ਦੇ ਇਹਨਾਂ ਸਿਆਸਤਦਾਰਾਂ ਤੋਂ ਕੋਲੋਂ ਅਤੇ ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਕੋਲੋਂ। ਕੀ ਕਹਿ ਰਹੇ ਨੇ ਦੁਕਾਨਦਾਰ, ਆਓ ਜਾਣਦੇ ਹਾਂ।
ਇੱਕ ਦੋਰਾਹੇ ਥਾਣੇ ਅਰਾਊਂਡ ਅੱਠ ਪੈਂਤੀ ਅੱਠ ਚਾਲੀ ਦੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ, ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ।
ਸਰ, ਲੱਗਿਆ ਪਤਾ ਕਿ ਕਿਸ ਕਾਰਨ ਗੋਲੀਆਂ ਚਲਾਈਆਂ ਗਈਆਂ ਨੇ?
ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਥੋੜਾ ਸਮਾਂ ਪਹਿਲਾਂ ਵੀ, ਕੁਝ ਸਾਲ ਪਹਿਲਾਂ ਵੀ ਫਾਇਰ ਹੋਈ ਸੀ ਇਹਨਾਂ ਦੀ ਦੁਕਾਨ ਤੇ ਇਹਨਾਂ ਦੇ ਪਿਤਾ ਜੀ ਤੇ, ਕੀ ਕਹਿਣਾ ਚਾਹੋਗੇ, ਇਹ ਮਾਮਲਾ ਉਸ ਨਾਲ ਜੋੜਿਆ ਜਾ ਸਕਦਾ?
That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ ਜੀ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਗੱਲ ਸਾਹਮਣੇ ਆਈ ਜੀ?
ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਹੀ ਕਰ ਰਹੇ ਹਾਂ।